ਸ਼ਹਿਰ ਦੇ ਅੰਦਰ ਜਿਹੜੀ ਭਰ ਕੇ ਰੱਖੜਾ ਸਾਹਿਬ ਨੂੰ ਦਿੱਤੀ ਗਈ। ਜੇ ਰੱਖੜਾ ਸਾਹਿਬ ਦੀ ਹੁਣ ਵਿਕਾਸ ਦੇ ਕੰਮਾਂ ਦੀ ਗੱਲ ਕਰੀਏ, ਕਿਉਂਕਿ ਆਪਾਂ ਲੋਕ ਭੁੱਲ ਜਾਂਦੇ ਹਾਂ, ਸਮਾਣਾ ਸ਼ਹਿਰ ਦੇ ਅੰਦਰ ਇੱਕੇ ਕੰਮ ਪੰਦਰਾਂ ਕਰੋੜ ਰੁਪਏ ਦਾ ਸੀ। ਬਿਜਲੀ ਬੋਰਡ ਦਾ ਕੰਮ, ਗ੍ਰਿਡ ਅਪਗ੍ਰੇਡ ਕਰਾਉਣਾ। ਪੰਜਾਹ ਸਾਲ ਤੋਂ ਜਦੋਂ ਬਿਜਲੀ ਆਈ ਹੈ, ਕਿਸੇ ਨੇ ਤਾਰਾਂ ਨਹੀਂ ਬਦਲੀਆਂ ਸੀ, ਕਿਸੇ ਨੇ ਖੰਭੇ ਨਹੀਂ ਵੱਡੇ ਲਾਏ ਸੀ। ਇੱਕ ਬਹੁਤ ਬੁਰੀ ਬਰਾਦਰੀ ਦਾ ਮੁੰਡੇ ਦੀ ਡੈਥ ਹੋ ਗਈ ਸੀ ਅਚਨਚੇਤ ਕਰੰਟ ਲੱਗ ਕੇ। ਬਰਾਦਰੀ ਰੱਖੜਾ ਸਾਹਿਬ ਲਵੇ ਆਈ ਕਿ ਸ਼ਹਿਰ ਦੇ ਵਿੱਚ ਗੁੱਛਿਆਂ ਦੇ ਗੁੱਛੇ ਨੇ ਜਿਹੜੇ ਲਟਕ ਰਹੇ ਨੇ ਬਿਜਲੀ ਦੇ, ਰੱਖੜਾ ਸਾਹਿਬ ਤੁਸੀਂ ਇਹ ਸਾਡਾ ਦੁੱਖ ਦੂਰ ਕਰੋ। ਰੱਖੜਾ ਸਾਹਿਬ ਨੇ ਪੰਦਰਾਂ ਮਿੰਟਾਂ 'ਚ ਐਸਡੀਓ ਐਕਸੀਅਨ ਬੁਲਾ ਕੇ ਪੰਦਰਾਂ ਕਰੋੜ ਦਾ ਐਸਟੀਮੇਟ ਬਣਵਾ ਕੇ ਉਹਦੀ ਸਾਰੇ ਸ਼ਹਿਰ ਦਾ ਜਿਹੜਾ ਬਿਜਲੀ ਦਾ ਕੰਮ ਕੀਤਾ। ਮੇਰੇ ਦੱਸਣ ਤੋਂ ਭਾਵ ਇਹ ਹੈ ਵੀ ਜਿਹੜੀ ਸਰਕਾਰ ਹੈ, ਤਿੰਨ ਸਾਲ 'ਚ ਇਹਨਾਂ ਨੇ ਸ਼ਹਿਰ 'ਚ ਪੰਦਰਾਂ ਰੁਪਈਏ ਨਹੀਂ। ਜੁੜ ਬੈਠੀ ਸਾਧ ਸੰਗਤ, ਇਸ ਹਲਕੇ ਦੇ ਜਥੇਦਾਰ ਸਰਦਾਰ ਸਰਜੀਤ ਸਿੰਘ ਜੀ ਰੱਖੜਾ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਆਪਣੇ ਹਲਕੇ ਦੇ ਜਥੇਦਾਰ ਇੰਚਾਰਜ ਸਰਦਾਰ ਸਰਜੀਤ ਸਿੰਘ ਰੱਖੜਾ ਜੀ ਨੇ ਅਤੇ ਪੰਜ ਮੈਂਬਰੀ ਕਮੇਟੀ ਦੇ ਜਥੇਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਡੈਲੀਗੇਟ ਇਜਲਾਸ ਦਾ ਜਿਹੜਾ ਸੱਦਿਆ। ਪਹਿਲਾਂ ਵੀ ਰੱਖੜਾ ਸਾਹਿਬ ਦੀ ਕੋਠੀ ਮੀਟਿੰਗ ਹੋਈ ਸੀ, ਉਦੋਂ ਵੀ ਕਾਪੀਆਂ ਭਰ ਕੇ ਕੋਠੀ ਦੇ ਕੇ ਆਏ ਸੀ, ਜੋ ਸਾਡੀ ਸ਼ਹਿਰ ਦੇ ਵਿੱਚ ਡਿਊਟੀ ਲਾਈ ਸੀ।
ਫਿਰ ਤੋਂ ਸਾਰਾ ਕੁਝ ਹੋ ਗਿਆ ਸੀ ਤਾਂ
ਸਾਰੇ ਐਮਸੀ ਸਾਹਿਬਾਨ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ ਉਹਨਾਂ ਨੇ।
ਮਨਜ਼ੂਰ ਕਰ ਲਿਆ ਵੀ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦੇ। ਪਰ ਜੋ ਉਹਨਾਂ ਨੇ ਚਾਰ ਜੂਨ ਦੇ ਬਾਅਦ ਦੇ ਵਿੱਚ ਫਿਰ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਵੀ ਨਹੀਂ, ਇਹ ਸਭ ਤਾਂ ਐਵੇਂ ਹੀ ਗਲਤ ਹੈ, ਇਸ ਵਿੱਚ ਹਾਂ ਕਹਿ ਸੀ, ਉਸ ਗੱਲ ਨੂੰ ਲੋਕਾਂ ਨੇ ਪਹੁੰਚਾਇਆ।
ਇਲੈਕਸ਼ਨ ਕਮਿ- ਅਹ ਕਮਿਸ਼ਨ ਕੋਲ ਤੁਸੀਂ ਪਾਰਟੀ ਰਜਿਸਟਰ ਕਰਵਾਓਗੇ?
ਇਹ ਬਾਅਦ ਦੀਆਂ ਗੱਲਾਂ ਨੇ, ਕਰਾਵਾਂਗੇ ਜੀ, ਕਿਉਂ ਨਹੀਂ ਕਰਾਵਾਂਗੇ? ਉਹ ਤਾਂ ਮੇਰੇ ਕੋਲ ਗੱਲ ਚੱਲਦੀ ਹੈ, ਸਾਰਾ ਕੁਝ।
ਆਉਣ ਵਾਲੇ ਵਿਧਾਨ ਸਭਾ ਵਾਸਤੇ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਨੇ ਕਿ ਉਹਦਾ ਹੀ ਹਿੱਸਾ ਹੈ ਇਹ?
ਕਰਨੀ ਗੁਰੂ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਰਨੀ, ਪਰ ਸੌ ਪਰਸੈਂਟ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਵੀ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੇਗੀ, ਇਹ ਕੋਈ ਰੋਕ ਨਹੀਂ।
ਭਾਜਪਾ ਨਾਲ ਗੱਠਜੋੜ। ਪਰ ਫਿਰ ਤਾਂ ਅਜੇ ਕੋਈ ਬੀਜੇਪੀ ਨਾਲ ਗੱਠਜੋੜ ਦਾ ਚਾਂਸ ਹੈ ਕਿ ਬਾਅਦ ਦੀ ਗੱਲ ਹੈ?
ਇਹ ਇਹ ਤਾਂ ਬਾਅਦ ਦੀ ਗੱਲ ਹੈ ਕਿ ਅਸੀਂ ਕਿੰਨੇ ਤਕੜੇ ਹੋਏ ਹਾਂ। ਜੇ ਅਸੀਂ ਤਕੜੇ ਹੋਵਾਂਗੇ ਫਿਰ ਸਾਰੇ ਸਾਡੇ ਨਾਲ ਮਿੰਨਤਾਂ ਕਰਨਗੇ, ਸਾਡੇ ਨਾਲ ਭਰੋਸਾ ਕਰਨਗੇ। ਜੇ ਅਸੀਂ ਤਕੜੇ ਨਾ ਹੋਏ, ਸਾਡੇ ਕੋਈ ਨਹੀਂ ਕਬੂਲ ਕਰਨਗੇ।
ਮਸਲਨ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇੱਕ ਪਾਸੇ ਹੋ ਜਾਂਦੇ ਹੋ ਤਾਂ ਇਕੱਠੇ ਹੋਣ ਨੂੰ ਤਿਆਰ ਹੋ?
ਹਾਂ, ਕੋਈ ਕੋਈ ਦੋ ਰਾਏ ਨਹੀਂ। ਜੇ ਲੜਾਈ ਹੈ ਤਾਂ ਉਹਦੇ ਨਾਲ ਲੜਾਈ ਹੈ। ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ, ਹੋਰ ਤਾਂ ਕਿਸੇ ਹੈ ਹੀ ਨਹੀਂ ਕਿਸੇ। ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠੇ ਨੇ ਚਾਰ ਨਹੀਂ ਕੀਤੇ ਨੇ, ਪੰਜ ਨੇ ਕੀਤੇ।
ਬਸ ਜੀ।
ਠੀਕ।